ਪਹਿਲਾ ਸਵਾਲ ਹੈ ਵੀ ਕਣਕ ਵਿੱਚ ਪੀਲੇਪਣ ਦੀ ਸਮੱਸਿਆ। ਮੁੱਖ ਕਾਰਨ ਕੀ ਨੇ?
ਉਹਦੇ ਵਿੱਚ ਪਾਣੀ ਵੀ ਆ ਜਾਂਦਾ।
ਬਹੁਤ ਜ਼ਿਆਦਾ ਭੰਬਲ ਭੂਸਾ ਪੈ ਜਾਂਦਾ।
ਉੱਥੇ ਆਪਾਂ ਜਿਹੜਾ ਪਾਣੀ ਲਾਉਣਾ ਵਾ, ਉੱਥੇ ਆਪਾਂ ਪਾਣੀ ਮਹੀਨੇ ਤੋਂ ਬਾਅਦ ਲਾਉਣਾ ਹੁੰਦਾ ਵਾ।
ਪਾਣੀ ਪਹਿਲੋਂ ਲਾਉਣ ਕਿ ਖਾਦ ਪਹਿਲੋਂ?
ਜੇਕਰ ਅਸੀਂ ਪਾਣੀ ਲਾਉਣ ਦੇ ਤਰੀਕੇ ਤੇ ਗੌਰ ਨਹੀਂ ਕਰਾਂਗੇ, ਸਾਡੇ ਕਿਸਾਨ ਵੀਰ ਕਈ ਵਾਰਾਂ ਪਾਣੀ ਲਾਉਣ ਤੋਂ ਪਹਿਲਾਂ ਐਕਸਟਰਾ ਯੂਰੀਆ ਪਾ ਦਿੰਦੇ।
ਕਿਸਾਨ ਕੀ ਵੀ ਉਹਨੂੰ ਦੁਬਾਰਾ ਖਾਦ ਪਾਉਣੀ ਕਿਤੇ ਨਾ ਕਿਤੇ ਪੀਲੇਪਣ ਦਾ ਕਾਰਨ ਬਣਦੇ ਆ ਕਿ ਨਹੀਂ ਬਣਦੇ?
ਖੁਰਾਕੀ ਤੱਤ ਉਦੋਂ ਬਣਨੇ ਆ ਬੂਟੇ ਦੇ ਵਿੱਚ ਜਦੋਂ
ਕਿਸਾਨ ਵੀਰੋ, ਬਿਲਕੁਲ ਸਟੀਕ ਜਾਣਕਾਰੀ ਖੇਤੀ ਮਾਹਰਾਂ ਤੋਂ ਪ੍ਰਾਪਤ ਕਰੋ।
ਤੇ ਜਿੱਥੇ ਦੋਹਰਾ ਫੁਹਾਰਾ ਵੱਜ ਜਾਂਦਾ, ਉੱਥੇ ਵੇਖੋ ਡੋਜ਼ ਆਪਾਂ ਪਹਿਲੋਂ ਰਿਕਮੈਂਡਡ ਡੋਜ਼ ਤੋਂ ਦੋ ਗੁਣਾ ਪਾ ਰਹੇ ਹਾਂ, ਤੇ ਜਿੱਥੇ ਦੋਹਰਾ ਫੁਹਾਰਾ ਵੱਜ ਗਿਆ, ਉੱਥੇ ਚਾਰ ਗੁਣਾ ਡੋਜ਼ ਹੋ ਗਈ।
ਕਿਸਾਨ ਵੀਰੋ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ YouTube channel Kheti Times ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਤੇ ਅੱਜ ਅਸੀਂ ਤੁਹਾਡੇ ਨਾਲ ਬਹੁਤ ਅਹਿਮ ਵਿਸ਼ੇ ਤੇ ਗੱਲ ਕਰਨ ਲਈ ਆਏ ਹਾਂ ਖੇਤੀਬਾੜੀ ਵਿਭਾਗ ਦੇ ਓਪਨ ਖੇਤ ਸਟੂਡੀਓ ਵਿੱਚ। ਤੁਸੀਂ ਜਿਵੇਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਅਸੀਂ ਇੱਕ ਖੇਤ ਦੇ ਵਿੱਚ ਖੜ੍ਹੇ ਹਾਂ ਤੇ ਅੱਜ ਅਸੀਂ ਬਹੁਤ ਮਹੱਤਵਪੂਰਨ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਆ, ਕਣਕ ਦੇ ਵਿੱਚ ਪੀਲੇਪਣ ਦੀ ਸਮੱਸਿਆ ਦੇ ਕਾਰਨ ਤੇ ਉਹਨਾਂ ਨੂੰ ਹੱਲ ਕਿਵੇਂ ਕਰਨਾ। ਇਸ ਵਾਸਤੇ ਅਸੀਂ ਬਹੁਤ ਹੀ ਮਹਿਕਮੇ ਦੇ ਮਾਹਰ ਡਾਕਟਰ ਮੇਰੇ ਨਾਲ ਨੇ, ਡਾਕਟਰ ਪਰਮਵੀਰ ਸਿੰਘ ਕਾਹਲੋਂ ਜੀ, ਜੋ ਕਿ ਖੇਤੀਬਾੜੀ ਅਫਸਰ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਉਹਨਾਂ ਦੇ ਨਾਲ ਅੱਜ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਡਾਕਟਰ ਪਰਮਵੀਰ ਸਿੰਘ ਕਾਹਲੋਂ। ਹਾਂਜੀ, ਡਾਕਟਰ ਪਰਮਵੀਰ ਸਿੰਘ ਕਾਹਲੋਂ ਜੀ, ਤੁਹਾਡਾ ਸਵਾਗਤ ਆ ਖੇਤੀਬਾੜੀ ਵਿਭਾਗ ਦੇ YouTube channel Kheti Times ਤੇ। ਡਾਕਟਰ ਸਾਹਿਬ, ਬੜਾ ਮਹੱਤਵਪੂਰਨ ਵਿਸ਼ਾ ਆ, ਕਿਉਂਕਿ ਕਿਸਾਨਾਂ ਦੇ ਬਹੁਤ ਫੋਨ ਆਉਂਦੇ ਆ, ਬਹੁਤ ਕਿਸਾਨ ਸਾਡੇ ਕੋਲ ਆ ਕੇ ਸ਼ਿਕਾਇਤਾਂ ਕਰਦੇ ਆ ਵੀ ਸਾਡੀ ਕਣਕ ਦੇ ਵਿੱਚ ਪੀਲੇਪਣ ਦੀ ਸਮੱਸਿਆ ਬਹੁਤ ਆ। ਇਸ ਕਰਕੇ ਅਸੀਂ ਇਹ ਜਿਹੜਾ ਪੋਡਕਾਸਟ ਕਰਨ ਦਾ ਮਕਸਦ ਵੀ ਇਹੋ ਆ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ ਜਾਵੇ, ਸਹੀ ਤੇ ਸਟੀਕ ਜਾਣਕਾਰੀ ਜਿਹੜੀ ਉਹ ਕਿਸਾਨਾਂ ਤੱਕ ਪਹੁੰਚੇ। ਤੇ ਡਾਕਟਰ ਸਾਹਿਬ, ਤੁਹਾਡੇ ਅੱਗੇ ਜਿਹੜਾ ਪਹਿਲਾ ਸਵਾਲ ਆ ਵੀ ਕਣਕ ਵਿੱਚ ਪੀਲੇਪਣ ਦੀ ਸਮੱਸਿਆ, ਇਹਦੇ ਜਿਹੜੇ ਮੁੱਖ ਕਾਰਨ, ਉਹਨਾਂ ਤੋਂ ਆਪਾਂ ਗੱਲ ਸ਼ੁਰੂ ਕਰਨੀ ਆ ਵੀ ਇਹਦੇ ਪਹਿਲਾਂ ਦੱਸੋ ਮੁੱਖ ਕਾਰਨ ਕੀ ਨੇ?
ਹਾਂ ਡਾਕਟਰ ਸਾਹਿਬ, ਪੀਲੇਪਣ ਦੇ ਜਿਹੜੇ ਕਣਕ ਤੇ ਆ ਨਾ, ਬਹੁਤ ਜ਼ਿਆਦਾ ਕਾਰਨ ਨੇ।
ਮਤਲਬ اوہدے وچ ਮੌਸਮ ਵੀ ਆ ਜਾਂਦਾ، ਉਹਦੇ ਵਿੱਚ ਪਾਣੀ ਵੀ ਆ ਜਾਂਦਾ, ਉਹਦੇ ਵਿੱਚ ਕਈ ਤੱਤਾਂ ਦੀ ਘਾਟ ਵੀ ਆ ਜਾਂਦੀ ਆ। ਮਤਲਬ ਬਹੁਤ ਜ਼ਿਆਦਾ ਕਾਰਨ ਆਪਾਂ ਇਹਦੇ ਵਿੱਚ ਅਸੀਂ ਗਿਣਦੇ
ਹਾਂ। ਡਾਕਟਰ ਸਾਹਿਬ, ਅਨੇਕਾਂ ਸਮੱਸਿਆਵਾਂ ਨੇ, ਪਰ ਅਸੀਂ ਵੇਖਿਆ ਕਿ ਜਦੋਂ ਕਿਸਾਨ ਪਾਣੀ ਲਾਉਂਦੇ ਆ ਨਾ, ਸਭ ਤੋਂ ਪਹਿਲੋਂ ਸ਼ੁਰੂ ਹੁੰਦੀ ਪ੍ਰੋਬਲਮ ਉੱਥੇ। ਉਹ ਕੀ ਕਰਦੇ, ਜਦੋਂ ਪਾਣੀ ਲਾਉਂਦੇ ਤੇ ਉਦੋਂ ਸਾਡੇ ਕੋਲ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਸਾਡੀ ਕਣਕ ਦੇ ਵਿੱਚ ਪੀਲੇਪਨ ਦੀ ਸਮੱਸਿਆ ਆ ਗਈ, ਸਾਡੀ ਕਣਕ ਦੇ ਵਿੱਚ ਅਸੀਂ ਖਾਦ ਪਾ ਰਹੇ ਹਾਂ, ਕੁਛ ਕੁਛ ਕਰ ਰਹੇ ਆ, ਬਹੁਤ ਜ਼ਿਆਦਾ ਭੰਬਲ ਭੂਸਾ ਪੈ ਜਾਂਦਾ। ਤੇ ਹੁਣ ਇਹ ਦੱਸੋ ਕਿ ਇਹ ਭੰਬਲ ਭੂਸੇ ਦੀ ਸਥਿਤੀ ਇਹ ਵੀ ਆ ਕਿ ਕਿਸਾਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਪਾਣੀ ਕਦੋਂ ਲਾਉਣ, ਪਾਣੀ ਪਹਿਲੋਂ ਲਾਉਣ ਕਿ ਖਾਦ ਪਹਿਲੋਂ ਪਾਉਣ। ਇਹ ਚੀਜ਼ ਤੁਸੀਂ ਸਰ ਜ਼ਰੂਰ ਕਲੀਅਰ ਕਰੋ।
ਸਾਡੇ ਬਿਲਕੁਲ ਕਣਕ ਦੀ ਜਿਹੜੀ ਬਿਜਾਈ ਆ, ਉਹਦੇ ਸਮੇਂ ਤੇ ਬੜਾ ਨਿਰਭਰ ਕਰਦਾ। ਵੇਖੋ, ਜੇ ਤੇ ਤੁਸੀਂ ਬਿਜਾਈ ਕੀਤੀ ਆ ਖੁਸ਼ਕ ਵੱਤਰ ਦੇ ਵਿੱਚ, ਉੱਥੇ ਜਿਹੜਾ ਪਾਣੀ ਆਪਾਂ ਲਾਉਣਾ ਵਾ, ਉਹ ਅਸੀਂ ਲਗਭਗ 21 ਦਿਨਾਂ ਦੇ ਬਾਅਦ ਉਹਨੂੰ ਲਾ ਦੇਣਾ ਹੁੰਦਾ, 21 ਦਿਨਾਂ ਦੇ ਵਿੱਚ ਵਿੱਚ ਲਾ ਦੇਣਾ ਹੁੰਦਾ। ਤੇ ਜਿੱਥੇ ਆਪਣੀ ਸਿੰਜੂ ਹਾਲਤਾਂ ਵਿੱਚ ਆ, ਉੱਥੇ ਆਪਾਂ ਜਿਹੜਾ ਪਾਣੀ ਲਾਉਣਾ ਵਾ, ਉੱਥੇ ਆਪਾਂ ਪਾਣੀ ਮਹੀਨੇ ਤੋਂ ਬਾਅਦ ਲਾਉਣਾ ਹੁੰਦਾ ਵਾ। ਸਾਡੇ ਕਿਸਾਨ ਵੀਰ ਕਰਦੇ ਕੀ ਆ, ਇੱਕ ਤਾਂ ਜਦੋਂ ਕਣਕ ਬੀਜਦੇ ਆ ਨਾ, ਕੋਸ਼ਿਸ਼ ਕਰਦੇ ਆ ਭਈ ਉਹ ਕਣਕ ਦੇ ਵਿੱਚ ਕਿਆਰੇ ਜਿਹੜੇ ਘੱਟ ਤੋਂ ਘੱਟ ਪਾਏ ਜਾਣ। ਸਭ ਤੋਂ ਵੱਡੀ ਸਮੱਸਿਆ ਜਿਹੜੀ ਅੱਜ ਆ ਰਹੀ ਆ ਪੀਲੇਪਣ ਦੀ, ਉਹ ਸਾਡੇ ਕਿਸਾਨ ਵੀਰਾਂ ਦੀ ਇਹ ਆ। ਸਾਡੇ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਮੁਤਾਬਕ ਵੀ ਆਪਾਂ ਕਿਆਰੇ ਜਿਹੜੇ ਆ, ਚਲੋ ਕਨਾਲ ਕਨਾਲ ਦੇ ਕਰਕੇ ਅਸੀਂ ਪਾਉਣੇ ਹੁੰਦੇ, ਤਾਂ ਯੂਨੀਵਰਸਿਟੀ ਆਂਹਦੀ ਆ ਵੀ ਪਾਣੀ ਜਿਹੜਾ ਘੱਟ ਤੋਂ ਘੱਟ ਲੱਗੇ। ਪਰ ਫਿਰ ਵੀ ਮੈਂ ਆਹਨਾ ਵਾਂ ਆਮ ਹਾਲਤਾਂ ਵਿੱਚ ਵੀ, ਵੀ ਚਲੋ ਤੁਸੀਂ 2-2 ਕਨਾਲ ਦੇ ਵੀ ਕਿਆਰੇ ਪੈ ਜਾਓ ਤੇ ਉੱਤੇ ਖਲੋ ਕੇ ਪਾਣੀ ਲਾਓ, ਵੀ ਅੱਗੇ ਪਾਣੀ ਕਿਆਰੇ ਦੇ ਜਦੋਂ ਜਾਣਾ ਉਸ ਤੋਂ ਪਹਿਲਾਂ ਹੀ ਬੰਦ ਕਰ ਦਿਓ, ਤਾਂ ਜੋ ਜਿਹੜਾ ਪਾਣੀ ਤੁਹਾਡੇ ਖੇਤ ਦੇ ਵਿੱਚ ਹੈਗਾ, ਉਹ ਸਾਰੇ ਦਾ ਸਾਰਾ ਪਾਣੀ ਉਹ ਜ਼ਮੀਨ ਸੋਕ ਕਰ ਲਵੇ, ਜ਼ਿਆਦਾ ਉਹ ਖੜ੍ਹਾ ਨਾ ਰਵੇ। ਦੂਸਰੀ ਗੱਲ ਇਹਦੇ ਵਿੱਚ ਇਹ ਆ ਭਈ ਪਾਣੀ ਲੈਵਲ ਜਿਹੜਾ ਵਾ, ਉਹ ਜ਼ਰੂਰ ਅੱਜ ਕੱਲ੍ਹ ਵੇਖੋ ਆਪਾਂ ਝੋਨਾ ਬੀਜਦੇ ਆਂ, ਝੋਨੇ ਦੇ ਵਿੱਚ ਲਗਭਗ ਲੇਜ਼ਰ ਲੈਂਡ ਲੈਵਲਰ ਆਪਾਂ ਪੈਲੀਆਂ ਕਰਵਾ ਲੈਂਦੇ ਆਂ, ਪਰ ਫਿਰ ਵੀ ਜਿੱਥੇ ਹੈਗੀ ਆ, ਅਸੀਂ ਆਹਨੇ ਵੀ ਪੈਲੀਆਂ ਜੇ ਤੁਹਾਡੀਆਂ ਲੈਵਲ ਹੋਣਗੀਆਂ ਤੇ ਬਹੁਤ ਵਧੀਆ, ਪਾਣੀ ਲਾਉਣ ਦੀ ਜਿਹੜੀ ਸਮੱਸਿਆ ਤੁਹਾਡੀ ਨਹੀਂ ਆਵੇਗੀ। ਉਹ ਕਿਆਰੇ ਚਾਰ ਵੀ ਬਣ ਜਾਣਗੇ ਇੱਕ ਕਿੱਲੇ ਦੇ, ਇੱਕ ਖੇਤ ਦੇ 2-2 ਕਨਾਲ ਦਾ, ਫਿਰ ਵੀ ਲਾਗੇ ਰਹਿ ਕੇ ਪਾਣੀ ਲੈ ਜੂ ਤੇ ਲਾਇਆ ਜਾ ਸਕਦਾ ਵਾ, ਤੇ ਕੋਈ ਸਮੱਸਿਆ ਨਹੀਂ ਆਵੇਗੀ। ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਜਿਹੜਾ ਪਾਣੀ ਲਾਉਣ ਦਾ ਤਰੀਕਾ, ਸਾਨੂੰ ਕਿਸਾਨ ਵੀਰਾਂ ਨੂੰ ਉਹਦੇ ਤੇ ਗੌਰ ਕਰਨਾ ਹੋਏਗਾ। ਜੇਕਰ ਅਸੀਂ ਪਾਣੀ ਲਾਉਣ ਦੇ ਤਰੀਕੇ ਤੇ ਗੌਰ ਨਹੀਂ ਕਰਾਂਗੇ ਤੇ ਪੀਲਾਪਣ ਆਏਗਾ, ਆਏਗਾ। ਸੋ ਦੂਸਰੀ ਗੱਲ ਅੱਗੇ ਨਾਲ ਹੀ ਇਹਦੇ ਮੈਂ ਇਹ ਚਲਾ ਦਿੰਨਾ ਭਈ ਜਿਹੜਾ ਪਾਣੀ ਦਾ ਸਮਾਂ ਵਾ, ਉਹ 21 ਦਿਨ ਤੇ ਦੂਜਾ ਤੇ ਇੱਕ ਉਹਦੇ ਨਾਲ ਤੁਸੀਂ ਖਾਦ ਦੀ ਆ। ਖਾਦ ਜਦੋਂ ਆਪਾਂ ਪਾਉਂਦੇ ਆ, ਪੋਰ ਕੇ ਕਣਕ ਬੀਜਦੇ ਆ, ਆਪਾਂ DAP doctor ਸਾਹਿਬ ਨਾਲ ਉਹਦੇ ਪਾਉਂਦੇ ਆ। DAP ਦੇ ਵਿੱਚ ਨਾਈਟ੍ਰੋਜਨ ਹੁੰਦੀ ਆ। ਸਾਡੇ ਕਿਸਾਨ ਵੀਰ ਕਈ ਵਾਰਾਂ ਪਾਣੀ ਲਾਉਣ ਤੋਂ ਪਹਿਲਾਂ ਐਕਸਟਰਾ ਯੂਰੀਆ ਪਾ ਦਿੰਦੇ ਆ। ਪਾਣੀ ਲਾਉਣ ਤੋਂ ਪਹਿਲਾਂ ਅਸੀਂ ਆਹਨੇ ਆ ਵੀ ਜੇ ਤੁਹਾਡੀ ਪਾਣੀ, ਜੇ ਖੇਤ ਦੇ ਵਿੱਚ ਕੋਈ ਸਮੱਸਿਆ ਵਾ, ਉਹਦੇ ਵਿੱਚ ਘਾਟ ਆ ਨਾਈਟ੍ਰੋਜਨ ਦੀ, ਫਿਰ ਤੁਸੀਂ ਠੀਕ ਆ ਥੋੜ੍ਹੀ ਜਿਹੀ ਛੱਟਾ ਦੇ ਲਓ ਪਹਿਲੋਂ। ਪਰ ਛੱਟਾ ਦੇਣ ਵੇਲੇ ਇੱਕ ਖਾਸ ਖਿਆਲ ਰੱਖਣਾ ਭਈ ਜਦੋਂ ਤੁਸੀਂ ਪਹਿਲੋਂ ਪਾਣੀ ਤੋਂ ਛੱਟਾ ਦੇਣਾ ਕਣਕ ਵਿੱਚ ਯੂਰੀਆ ਦਾ, ਤੇ ਪਾਣੀ ਜਿਹੜਾ ਉਦੋਂ ਬਾਅਦ ਘੱਟ ਲੱਗਣਾ ਚਾਹੀਦਾ। ਕਾਰਨ ਕਿਉਂਕਿ ਜੜ੍ਹ ਜਿਹੜੀ ਆ ਉਹਦੀ ਬਹੁਤ ਛੋਟੀ ਜੜ੍ਹ ਹੁੰਦੀ ਆ। ਸਾਡੀ ਨਾਈਟ੍ਰੋਜਨ, ਨਾਈਟ੍ਰੇਟ ਘੁਲ ਕੇ ਪਾਣੀ ਦੇ ਵਿੱਚ ਤੇ ਉਹ ਜੜ੍ਹ ਤੋਂ ਦੂਰ ਚਲੇ ਜਾਂਦੇ ਆ। ਉਹ ਜਦੋਂ ਆਪਾਂ ਦੇਖਦੇ ਆ ਵੀ ਪੀਲਾਪਣ ਆ ਗਿਆ, ਉਹ ਸਮੱਸਿਆ ਆਉਣੀ ਆ ਜਦੋਂ ਨਾਈਟ੍ਰੋਜਨ ਦੀ ਆਏਗੀ। ਉਹ ਫਿਰ ਸਮੱਸਿਆ ਇਹ ਤੁਹਾਡੀ ਆਉਣੀ ਆਉਣੀ ਆ ਜੇ ਤੁਸੀਂ ਜ਼ਿਆਦਾ ਫਲੱਡਿੰਗ ਕਰੋਗੇ। ਕਣਕ ਪਾਣੀ ਲਾਉਣ ਤੋਂ ਪਹਿਲਾਂ ਕਣਕ ਨੂੰ ਖਾਦ ਪਾਓ, ਲੇਕਿਨ ਪਾਣੀ ਜਿਹੜਾ ਉਹਦੇ ਵਿੱਚ ਬੜੇ ਹਿਸਾਬ ਨਾਲ ਲਾਓ, ਐਵੇਂ ਨਾ ਲਾਓ, ਫਿਰ ਕੋਈ ਸਮੱਸਿਆ ਨਹੀਂ ਆਵੇਗੀ। ਤੇ ਲੋੜ ਅਨੁਸਾਰ ਹੀ ਯੂਰੀਆ ਪਾਓ, ਕਿਉਂਕਿ ਨਹੀਂ ਪੀਲਾਪਣ ਵੇਖਿਆ ਤੇ ਆਪਾਂ ਯੂਰੀਆ ਪਾ ਦੇਣੀ ਆ। ਇਹ ਗੱਲ ਦਾ ਖਾਸ ਖਿਆਲ ਰੱਖਣਾ ਜੀ।
ਠੀਕ ਹੈ ਡਾਕਟਰ ਸਾਹਿਬ, ਯਾਨੀ ਕਿ ਪੀਲੇਪਨ ਦੀ ਜਿਹੜੀ ਮੁੱਖ ਸਮੱਸਿਆ ਨਾ, ਉਹ ਇਹੋ ਹੀ ਆ, ਪਾਣੀ ਦਾ ਕਾਰਨ ਜਿਹੜਾ ਆਉਂਦੀ ਆ ਵੀ ਕਿਸਾਨ ਜਿਹੜੇ ਅੰਨ੍ਹੇਵਾਹ ਜਿਹੜਾ ਉਹ ਪਾਣੀ ਲਾ ਦਿੰਦੇ, ਖੇਤ ਵੱਲ ਜਾ ਕੇ ਵੇਂਹਦੇ ਨਹੀਂ। ਅੱਜ ਕੱਲ੍ਹ ਆਟੋਮੈਟਿਕ ਲੱਗੇ ਆ, ਇੱਕ ਵਾਰ ਬਟਨ ਛੱਡਤਾ ਤੇ ਜਦੋਂ ਕਹਿ ਦਿੱਤਾ ਨੌਕਰ ਨੂੰ ਵੀ ਵੇਖ ਲਈਂ, ਜਦੋਂ ਕਿੱਲਾ ਭਰ ਗਿਆ ਤੇ ਉਦੋਂ ਉਹਨੂੰ ਬੰਦ ਕਰ ਦਈਂ। ਤੇ ਪਾਣੀ ਜਦੋਂ ਜ਼ਿਆਦਾ ਫਲੱਡਿੰਗ ਹੋ ਜਾਂਦੀ ਆ, ਜ਼ਿਆਦਾ ਪੈਲੀ 'ਚ ਪਾਣੀ ਪੈ ਜਾਂਦਾ ਤੇ ਫਿਰ ਸਮੱਸਿਆ ਆ ਜਾਂਦੀ ਆ ਪੀਲੇਪਨ ਦੀ, ਕਿਉਂਕਿ ਉਹ ਤੁਸੀਂ ਦੱਸਿਆ ਕਿ ਜਿਹੜੀਆਂ ਜੜ੍ਹਾਂ ਆ, ਉਹ ਜਿਹੜੀਆਂ ਉਹਨਾਂ ਨੂੰ ਆਕਸੀਜਨ ਦੀ ਕਮੀ ਆ ਜਾਂਦੀ ਆ। ਇਹ ਬੜੇ ਵਧੀਆ ਚਲੋ ਤੁਸੀਂ ਕਾਰਨ ਦੱਸੇ। ਪਰ ਡਾਕਟਰ ਸਾਹਿਬ, ਇੱਕ ਹੁਣ ਇੱਥੇ ਇਹ ਆ ਵੀ ਖਾਦ ਵੀ ਪਾਤੀ, ਪਾਣੀ ਲਾਤਾ, ਪਰ ਫੇਰ ਪੀਲੇਪਨ ਦੀ ਸਮੱਸਿਆ ਆ ਗਈ, ਚਾਹੇ ਉਹ ਕੋਈ ਵੀ ਕਾਰਨ ਆ, ਜ਼ਿਆਦਾ ਪਾਣੀ ਲੱਗ ਗਿਆ, ਕੁਛ ਹੋ ਗਿਆ। ਪਰ ਹੁਣ ਕਿਸਾਨ ਕੀ ਵੀ ਉਹਨੂੰ ਦੁਬਾਰਾ ਖਾਦ ਪਾਉਣੀ ਪਊਗੀ ਵੀ ਜੇ ਉਹਦੇ ਪੀਲੇਪਨ ਦੀ ਸਮੱਸਿਆ ਆ ਗਈ ਤੇ?
ਨਹੀਂ ਨਹੀਂ ਡਾਕਟਰ ਸਾਹਿਬ, ਉਹਨੂੰ ਦੁਬਾਰਾ ਖਾਦ ਪਾਉਣ ਦਾ ਕੋਈ ਜ਼ਿਆਦਾ ਆਪਾਂ ਨੂੰ ਲਾਭ ਨਹੀਂ ਹੋਣਾ, ਕਿਉਂਕਿ ਆਪਾਂ ਖਾਦ ਉਹਨੂੰ ਪਹਿਲੋਂ ਪਾ ਚੁੱਕੇ ਆ। ਉਹਦਾ ਸਿਰਫ ਇੱਕੋ ਹੀ ਆ ਮੁੜ ਕੇ ਉਹਦਾ ਤਰੀਕਾ ਭਈ 3 ਕਿਲੋ ਯੂਰੀਆ ਲੈਣੀ ਆਪਾਂ।
ਠੀਕ ਹੈ ਜੀ।
ਉਹਨੂੰ 100 ਲੀਟਰ ਪਾਣੀ ਦੇ ਵਿੱਚ ਘੋਲ ਬਣਾ ਕੇ ਤੇ ਥਾਰੋਲੀ ਸਾਰੇ ਖੇਤ ਦੇ ਵਿੱਚ ਉਹਦੀ ਸਪਰੇਅ ਕਰ ਦਿਓ। ਅਗਰ ਫਿਰ ਵੀ ਤੁਹਾਨੂੰ 5-4 ਦਿਨਾਂ ਤੱਕ, 7 ਦਿਨਾਂ ਤੱਕ ਘਾਟ ਮਹਿਸੂਸ ਹੁੰਦੀ ਆ, ਤੇ ਇੱਕ ਸਪਰੇਅ ਆਪਾਂ ਇਹਦੀ ਹੋਰ ਰਿਪੀਟ ਕਰ ਦਿਓ ਤੇ ਤੁਹਾਡੇ ਪੀਲੇਪਨ ਦੀ ਸਮੱਸਿਆ ਜਿਹੜੀ ਯੂਰੀਆ ਖਾਦ ਕਰਕੇ ਹੋਏਗੀ, ਉਹ ਬਿਲਕੁਲ ਤੁਹਾਡੀ ਖਤਮ ਹੋ ਜਾਏਗੀ।
ਅੱਛਾ ਜੀ, 3 ਕਿਲੋ ਯੂਰੀਆ ਜਿਹੜੀ ਉਹ ਸਪਰੇਅ ਕਰਨ ਦੇ ਨਾਲ ਇਹ ਜਿਹੜੀ ਸਮੱਸਿਆ ਸਾਡੀ ਹੱਲ ਹੋ ਜੂਗੀ। ਬਹੁਤ ਵਧੀਆ ਡਾਕਟਰ ਸਾਹਿਬ, ਜਿਹੜੀ ਆ ਤੁਸੀਂ ਗੱਲ ਦੱਸੀ ਆ, ਕਿਸਾਨ ਵੀਰੋ, ਇਹ ਜ਼ਰੂਰ ਨੋਟ ਕਰ ਲਓ ਕਿ ਤੁਹਾਨੂੰ ਬਾਰ-ਬਾਰ ਦੁਬਾਰਾ ਖਾਦ ਪਾਉਣ ਦੀ ਲੋੜ ਨਹੀਂ ਆ। ਡਾਕਟਰ ਸਾਹਿਬ, ਇਹ ਤੁਸੀਂ ਦੱਸਿਆ ਪਾਣੀ ਦੇ ਨਾਲ, ਇਹ ਪਾਣੀ ਦੇ ਨਾਲ ਕੋਈ ਹੋਰ ਵੀ ਸਮੱਸਿਆ ਜਿਹੜੀ ਇਹਦੀ ਆਉਂਦੀ ਪੀਲੇਪਨ ਦੀ, ਇਹ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਕਲੀਅਰ ਕਰ ਦਿਓ ਵੀ ਕਈ ਵਾਰ ਮਾੜੇ ਪਾਣੀਆਂ ਦਾ ਬੜਾ ਰੌਲਾ ਵਾ ਕਈਆਂ ਥਾਵਾਂ ਤੇ ਪੰਜਾਬ ਦੇ ਵਿੱਚ, ਤੇ ਇਹ ਗੱਲ ਜਿਹੜੀ ਇਹ ਵੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ ਵੀ ਮਾੜੇ ਪਾਣੀ ਦੇ ਕਰਕੇ ਕਿ ਜਿਹੜੀ ਸਮੱਸਿਆ ਆਉਂਦੀ, ਉਹਦਾ ਕੀ ਕਰਨਾ?
ਹਾਂ ਡਾਕਟਰ ਸਾਹਿਬ, ਇਹ ਵੀ ਬੜਾ ਵਧੀਆ ਤੁਸੀਂ ਸਵਾਲ ਕੀਤਾ ਵਾ। ਖਾਸ ਕਰਕੇ ਜਿਹੜੇ ਮਾੜੇ ਪਾਣੀਆਂ ਦੀ, ਖਾਰਾ ਪਾਣੀ ਕਹਿ ਲੈਂਦੇ ਆ, ਉਹ ਸਾਡੇ ਇਧਰਲੀ ਸਾਈਡ ਜਿਹੜੀ ਆ ਮਾਲਵਾ ਸਾਈਡ ਆ, ਇੱਧਰ ਕੋਈ ਪ੍ਰੋਬਲਮ ਆਉਂਦੀ ਆ ਖਾਰੇ ਪਾਣੀ ਦੀ। ਬਸ ਇਹੋ ਹੀ ਆ ਵੀ ਜੇ ਖਾਰਾ ਪਾਣੀ ਤੁਹਾਡੇ ਕੋਲ ਜ਼ਿਆਦਾ ਤੇ ਅਵੇਲੇਬਿਲਟੀ ਜਿਹੜੀ ਚੰਗੇ ਪਾਣੀ ਦੀ ਆ ਨਾ, ਉਹ ਮਿਲਾ ਕੇ ਪਾਣੀ ਜਿਹੜਾ ਦੋਵੇਂ ਆ ਉਹਨਾਂ ਨੂੰ ਲਾਇਆ ਜਾਵੇ ਵੀ ਇੱਕ ਜੇ ਖਾਰਾ ਪਾਣੀ ਲਾਤਾ ਤੇ ਮੁੜ ਕੇ ਜਿਹੜਾ ਨਹਿਰ ਦਾ ਚੰਗਾ ਪਾਣੀ ਆ ਕੱਸੀ ਦਾ, ਉਹ ਉਹਨੂੰ ਖੇਤ ਨੂੰ ਲੱਗ ਜੇ, ਠੀਕ ਆ। ਜੇ ਲਗਾਤਾਰ ਮਾੜਾ ਪਾਣੀ ਵੀ ਲੱਗੇਗਾ, ਖਾਰ ਦੀ ਮਿਕਦਾਰ ਜਿਹੜੀ ਉਹ ਜ਼ਿਆਦਾ ਹੁੰਦੀ ਜਾਵੇਗੀ, ਜ਼ਿਆਦਾ ਮਤਲਬ ਤੇਜ਼ਾਬੀ ਜ਼ਮੀਨ ਹੁੰਦੀ ਜਾਵੇਗੀ, ਤੇ ਉਹ ਬਿਲਕੁਲ ਤੁਹਾਡੇ ਜਿਹੜੇ ਪੀਲੇਪਣ ਦੀ ਸਮੱਸਿਆ ਜਿਹੜੀ ਆ ਉਹ ਪਾਣੀ ਦੇ ਨਾਲ।
ਡਾਕਟਰ ਸਾਹਿਬ, ਇਹਨਾਂ ਕਾਰਨਾਂ ਤੋਂ ਸਿਵਾਏ ਮੌਸਮ ਦਾ ਕਾਰਨ, ਜਿਵੇਂ ਕਿ ਤੁਸੀਂ ਵੇਖੋ ਮੌਸਮ ਦਾ ਵਿਗਾੜ ਆ, ਧੁੰਦ ਆਉਂਦੀ ਆ, ਧੁੰਦ ਦਾ ਕਰਕੇ ਜਾਂ ਕੁਝ ਅਜਿਹੇ ਕਾਰਨ ਜਿਹੜੇ ਮੌਸਮ ਦੇ ਨਾਲ ਜੁੜੇ ਹੋਣ, ਇਹਨਾਂ ਬਾਰੇ ਦੱਸੋਗੇ ਵੀ ਇਹ ਵੀ ਕਿਤੇ ਨਾ ਕਿਤੇ ਪੀਲੇਪਣ ਦਾ ਕਾਰਨ ਬਣਦੇ ਆ ਕਿ ਨਹੀਂ ਬਣਦੇ?
ਹੋ ਸਕਦਾ ਕਿਸਾਨ ਵੀਰੋ, ਇਹ ਧੁੰਦ ਦਾ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ 10 ਦਿਨ ਵੀ ਬਣਿਆ ਹੋ ਸਕਦਾ, 15 ਦਿਨ ਵੀ ਰਹਿ ਸਕਦਾ। ਇਸ ਕਰਕੇ ਤੁਸੀਂ ਬਹੁਤ ਪੈਨਿਕ ਨਹੀਂ ਹੋਣਾ ਕਿ ਤੁਹਾਡੀਆਂ ਜਿਹੜੀਆਂ ਕਣਕਾਂ ਵਾ ਇਹਨਾਂ ਦਾ ਰੰਗ ਪੀਲਾ ਜਾਂ ਪੀਲੇਪਣ ਦੀ ਕੋਈ ਸਮੱਸਿਆ ਆ ਗਈ ਆ। ਜ਼ਰੂਰ ਨਹੀਂ ਉਹ ਯੂਰੀਆ ਦੀ ਘਾਟ ਨਾਲ ਆਉਣੀ ਆ, ਜ਼ਰੂਰ ਨਹੀਂ ਕਿ ਉਹ ਕਿਸੇ ਤੱਤ ਦੀ ਘਾਟ ਨਾਲ ਆਉਣੀ ਆ। ਤੁਹਾਡੇ ਮੌਸਮ ਦੇ ਹਿਸਾਬ ਦੇ ਨਾਲ ਵੀ ਇਹ ਘਾਟ ਆ ਸਕਦੀ। ਕਿਉਂ? ਕਿਉਂਕਿ ਖੁਰਾਕ, ਜਿਹੜੇ ਖੁਰਾਕੀ ਤੱਤ ਉਦੋਂ ਬਣਨੇ ਆ ਬੂਟੇ ਦੇ ਵਿੱਚ ਜਦੋਂ ਸੂਰਜ ਚੜ੍ਹੇਗਾ, ਉਹਦੇ ਵਿੱਚ ਉਹਦੇ ਮਸਾਮ ਖੁੱਲ੍ਹਣਗੇ ਤੇ ਫੋਟੋਸਿੰਥੈਸਿਸ ਹੋਏਗੀ ਤੇ ਕਲੋਰੋਫਿਲ ਬਣੇਗੀ ਤੇ ਤਾਂ ਉਹਦੀ ਖੁਰਾਕ ਬਣਨੀ, ਅੱਗੇ ਤੁਰਨਾ। ਕੋਈ ਜ਼ਿਆਦਾ ਪੈਨਿਕ ਹੋਣ ਦੀ ਲੋੜ ਨਹੀਂ। ਜਦੋਂ ਮੌਸਮ ਆਪਣੇ ਆਪ ਠੀਕ ਹੋਇਆ, ਇਹ ਆਪਣੇ ਆਪ ਤੁਹਾਡੀ ਸਮੱਸਿਆ ਹੱਲ ਹੋ ਜਾਣੀ ਆ। ਕੋਈ ਜ਼ਿਆਦਾ ਢੋਲੀਆਂ ਫੜ ਕੇ ਸਪਰੇਆਂ ਕਰਨ ਦੀ ਵੀ ਫਲਾਣੀ ਦਵਾਈ ਲਿਆ ਕੇ ਸਪਰੇਅ ਕਰ ਦਈਏ, ਉਹ ਕੋਈ ਜ਼ਿਆਦਾ ਮਤਲਬ ਤੁਹਾਨੂੰ ਲੋੜ ਨਹੀਂ ਆ। ਇਹ ਮੈਂ ਖਾਸ ਕਰਕੇ ਤੁਹਾਨੂੰ ਕਹਿਣੀ ਚਾਹੁੰਦਾ ਹਾਂ। ਪਰ ਫਿਰ ਵੀ ਜੇ ਕੋਈ ਹੋਰ ਕੋਈ ਸਮੱਸਿਆ ਆਉਂਦੀ ਆ ਤੇ ਉਹਦਾ ਜ਼ਰੂਰ ਆਪਾਂ ਜਿਸ ਤਰ੍ਹਾਂ ਹੱਲ ਦੱਸਿਆ, ਉਸ ਤਰੀਕੇ ਨਾਲ ਉਹਦਾ ਤੁਸੀਂ ਹੱਲ ਕਰ ਸਕਦੇ ਹੋ।
ਇੱਕ ਡਾਕਟਰ ਸਾਹਿਬ, ਬਹੁਤ ਵੱਡੀ ਸਮੱਸਿਆ ਵਾ ਵੀ ਬਹੁਤ ਜ਼ਿਆਦਾ YouTube channel ਨੇ, ਲੋਕੀ ਉੱਥੋਂ ਵੇਖੀ ਜਾਂਦੇ ਆ ਤੇ ਜਾ ਕੇ ਸਮਾਨ ਲਈ ਆਉਂਦੇ ਆ ਦੁਕਾਨਾਂ ਤੇ ਜਾ ਕੇ ਤੇ ਵੇਖੋ ਵੇਖੀ ਸਪਰੇਅ ਕਰੀ ਆਉਂਦੇ ਆ। ਕਿਸਾਨ ਵੀਰੋ, ਬਿਲਕੁਲ ਸਟੀਕ ਜਾਣਕਾਰੀ ਖੇਤੀ ਮਾਹਿਰਾਂ ਤੋਂ ਪ੍ਰਾਪਤ ਕਰੋ। ਜੇ ਧੁੰਦ ਦੇ ਨਾਲ ਕੋਈ ਅਜਿਹੀ ਸਮੱਸਿਆ ਆਉਂਦੀ ਆ ਤਾਂ ਤੁਹਾਨੂੰ ਜ਼ਿਆਦਾ ਪੈਨਿਕ ਹੋਣ ਦੀ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਲੋੜ ਨਹੀਂ ਗੀ। ਇਹ ਆਪਣੇ ਆਪ ਜਦੋਂ ਮੌਸਮ ਖੁੱਲ੍ਹੇਗਾ ਤਾਂ ਆਪਣੇ ਆਪ ਜਿਹੜਾ ਕਣਕ ਹੈ, ਜਿਹਦਾ ਉਹਦਾ ਫਟਾਰਾ ਆ, ਜਿਹਦਾ ਉਹ ਪੀਲਾਪਣ ਆ, ਉਹ ਖਤਮ ਹੋ ਜਾਏਗਾ। ਕਈ ਵਾਰ ਇਹ ਪੀਲਾਪਣ ਜਿਹੜਾ ਇਹ ਮੌਸਮ ਦੇ ਕਾਰਨ ਵੀ ਆਉਂਦਾ ਆ। ਡਾਕਟਰ ਸਾਹਿਬ, ਇੱਕ ਬਹੁਤ ਅਹਿਮ ਹੋਰ ਸਵਾਲ ਤੁਹਾਡੇ ਵਾਸਤੇ ਕਿ ਜਦੋਂ ਕਿਸਾਨ ਵੀਰ ਨਦੀਨ ਨਾਸ਼ਕਾਂ ਦੀ ਸਪਰੇਅ ਕਰਦੇ ਆ ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਜਿਹੜੇ ਖੇਤੀ ਮਾਹਿਰਾਂ ਕੋਲ ਜਾਂਦੇ, ਸਾਡੇ ਦਫ਼ਤਰਾਂ ਦੇ ਵਿੱਚ ਆਉਂਦੇ ਆ, ਕਈ ਵਾਰ ਸਾਨੂੰ ਫੋਨ ਆਉਂਦੇ ਆ, ਕਹਿੰਦੇ ਵੀ ਸਾਡੀ ਕਣਕ ਜਿਹੜੀ ਉਹ ਪੀਲੀ ਪੈ ਗਈ, ਕਣਕ ਜਿਹੜੀ ਖਲੋ ਗਈ। ਇਹ ਵੀ ਇੱਕ ਬੜਾ ਮੈਨੂੰ ਲੱਗਦਾ ਇੱਕ ਅਹਿਮ ਕਾਰਨ ਆ। ਇਹ ਜਿਹੜਾ ਇਹਦੇ ਵਾਸਤੇ ਵੀ ਜਿਹੜੀ ਉਹਨਾਂ ਦੀ ਕਣਕ ਪੀਲੀ ਨਾ ਪਵੇ, ਕਣਕ ਦੇ ਵਿੱਚ ਜਿਹੜੀ ਉਹਦੇ ਵਿਕਾਸ ਹੋ ਰਿਹਾ ਉਹਦੇ ਵਿੱਚ ਖੜੋਤ ਨਾ ਆਵੇ, ਇਹਦੇ ਵਾਸਤੇ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਜ਼ਰੂਰ ਕੁਝ ਦੱਸੋ।
ਇਹ ਡਾਕਟਰ ਸਾਹਿਬ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ ਵਾ। ਇਹ ਸਵਾਲ ਦੀ ਬੜੀ ਲੋੜ ਸੀ ਇਸ ਸਮੇਂ ਤੇ। ਲੋਕ ਕੀ ਕਰਦੇ ਆ ਵੀ ਜਦੋਂ ਦਵਾਈਆਂ ਜਿਹੜੀਆਂ ਰਲਾ ਮਿਲਾ ਕੇ ਪਾਉਂਦੇ ਆ, ਆਪਣੇ ਕਿਸਾਨ ਵੀਰ ਜਿਹੜੇ, ਇੱਕ ਤੇ ਮੇਰੀ ਇਹਨਾਂ ਨੂੰ ਬੇਨਤੀ ਆ ਕਿ ਜੋ ਰਿਕਮੈਂਡ ਮਤਲਬ ਡੋਜ਼ ਹੈਗੀ, ਕਿਸੇ ਦੀ ਦੇਖੋ 8 ਗ੍ਰਾਮ ਹੈ ਡੋਜ਼, ਕਿਸੇ ਦੀ 6 ਗ੍ਰਾਮ ਆ, ਕਿਸੇ ਦੀ 160 ਗ੍ਰਾਮ ਡੋਜ਼ ਆ। ਇਸ ਤਰ੍ਹਾਂ ਹੀ ਵੱਖ-ਵੱਖ ਦਵਾਈਆਂ ਨੇ, ਪਰ ਆਪਾਂ ਕਈ ਵਾਰ ਉਹਨਾਂ ਦਵਾਈਆਂ ਨੂੰ ਮਿਲਾ ਕੇ ਪਾਈ ਜਾਂਦੇ ਸਾਰੇ ਕਿਸਾਨ ਵੀਰ, ਮਤਲਬ ਪ੍ਰੈਕਟਿਸ ਇਹ ਠੀਕ ਨਹੀਂ ਹੈਗੀ। ਲੇਕਿਨ ਫਿਰ ਵੀ ਇਹਦੇ ਵਿੱਚ ਜਿਹੜੀ ਸਪਰੇਅ ਕਰਨ ਦੀ ਇੱਕ ਪ੍ਰੈਕਟਿਸ ਆ, ਉਹਨੂੰ ਤੁਸੀਂ ਜ਼ਰੂਰ ਠੀਕ ਕਰ ਲਓ, ਕਿਉਂਕਿ ਜਦੋਂ ਆਪਾਂ ਸਪਰੇਅ ਕਰਦੇ ਆ, ਕਿਤੇ ਦੋਹਰਾ ਫੁਹਾਰਾ ਵੱਜ ਗਿਆ, ਕਿਤੇ ਕਾਹਰਾ ਵੱਜ ਗਿਆ, ਤੇ ਜਿੱਥੇ ਦੋਹਰਾ ਫੁਹਾਰਾ ਵੱਜ ਜਾਂਦਾ, ਉੱਥੇ ਵੇਖੋ ਡੋਜ਼ ਆਪਾਂ ਪਹਿਲੋਂ ਰਿਕਮੈਂਡਡ ਡੋਜ਼ ਤੋਂ ਦੋ ਗੁਣਾ ਪਾ ਰਹੇ ਹਾਂ, ਤੇ ਜਿੱਥੇ ਦੋਹਰਾ ਫੁਹਾਰਾ ਵੱਜ ਗਿਆ, ਉੱਥੇ ਚਾਰ ਗੁਣਾ ਡੋਜ਼ ਹੋ ਗਈ। ਉਹ ਜਿਹੜੀ ਚਾਰ ਗੁਣਾ ਡੋਜ਼ ਹੋ ਗਈ, ਉੱਥੇ ਪੀਲਾ ਵੀ ਪੈਣਾ ਵਾ ਤੇ ਉਹਨੇ ਕਣਕ ਖਿਲਾਰਨੀ ਵੀ ਆ ਤੇ ਪੀਲਾਪਣ ਵੀ ਆਉਣਾ ਉਹਦੇ ਵਿੱਚ। ਸੋ ਮੁੱਖ ਕਾਰਨ ਜਿਹੜੇ ਆ ਵੀ ਆਪਾਂ ਨੂੰ ਰਲਾ ਮਿਲਾ ਕੇ ਦਵਾਈਆਂ ਜਿਹੜੀਆਂ ਆਪਾਂ ਸਪਰੇਅ ਕਰਦੇ ਆ, ਬੜੇ ਸੰਕੋਚ ਨਾਲ ਤੇ ਸਮਝ ਨਾਲ ਇਹ ਸਾਰੀਆਂ ਦਵਾਈਆਂ ਦੀ ਸਪਰੇਅ ਕਰੋ, ਕਿਉਂਕਿ ਦਵਾਈਆਂ ਬਹੁਤ ਸਟਰੋਂਗ ਨੇ ਅੱਜ ਕੱਲ੍ਹ ਸਾਰੀਆਂ। ਦਵਾਈ ਦਾ ਕੋਈ ਨੁਕਸ ਬਹੁਤਾ ਨਹੀਂ ਹੁੰਦਾ, ਸਾਡੇ ਕਰਨ ਦੇ ਤਰੀਕੇ 'ਚ ਕਈ ਵਾਰ ਜ਼ਿਆਦਾ ਨੁਕਸ ਹੁੰਦਾ। ਇਸ ਕਰਕੇ ਇਸ ਕੰਮ ਵੱਲ ਥੋੜ੍ਹਾ ਜਿਹਾ ਜ਼ਿਆਦਾ।
ਡਾਕਟਰ ਸਾਹਿਬ, ਹੁਣ ਅਖੀਰਲਾ ਸਵਾਲ ਤੁਹਾਡੇ ਵਾਸਤੇ, ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸ ਦਿਓ, ਕਿਉਂਕਿ ਪੀਲੇਪਣ ਦੀ ਸਮੱਸਿਆ ਕਈ ਤੱਤਾਂ ਦੇ ਕਰਕੇ ਵੀ ਆਉਂਦੀ ਆ। ਕਿਹੜੇ-ਕਿਹੜੇ ਤੱਤ ਜਿਹੜੇ ਆ ਉਹਨਾਂ ਦੀ ਕਣਕ ਦੇ ਵਿੱਚ ਘਾਟ ਆ ਸਕਦੀ ਆ ਤੇ ਉਹਨਾਂ ਦੀਆਂ ਨਿਸ਼ਾਨੀਆਂ ਕੀ ਨੇ ਤੇ ਉਹਨਾਂ ਦੇ ਨਾਲ ਪੀਲੇਪਣ ਦੀ ਸਮੱਸਿਆ ਜੇ ਆਉਂਦੀ ਤਾਂ ਉਹਦਾ ਹੱਲ ਕਿਵੇਂ ਕਰਨਾ?
ਜੇ ਕੋਈ ਵੇਖੋ ਪਹਿਲਾਂ ਥੋੜ੍ਹੀ ਜਿਹੀ ਜੇ ਨਾਈਟ੍ਰੋਜਨ ਦੀ ਘਾਟ ਵਾ, ਤੇ ਉਹਦੇ ਕਰਕੇ ਤੇ ਬੂਟਾ ਉੱਪਰਲੇ ਬੰਨਿਓ ਜਾਂ ਵਿਚਕਾਰਲੀ ਸਾਈਡ ਤੋਂ ਥੋੜ੍ਹਾ ਜਿਹਾ ਆਮ ਸਾਰਾ ਹੀ ਪੀਲਾ ਥੋੜ੍ਹਾ ਜਿਹਾ ਪੈਣਾ ਸਟਾਰਟ ਹੋ ਜਾਂਦਾ ਵਾ। ਕੋਈ ਕੀ ਕਾਰਨ ਆ, ਫਿਰ ਇਹਦੇ ਵਿੱਚ ਗੰਧਕ ਦੀ ਘਾਟ ਵੀ ਆ ਜਾਂਦੀ ਆ ਤੇ ਇਹਦੇ ਵਿੱਚ ਮੈਂਗਨੀਜ਼ ਦੀ ਘਾਟ ਵੀ ਆ ਜਾਂਦੀ ਆ। ਸੋ ਇਹ ਜਿਹੜੀ ਦੂਜੀਆਂ ਮੈਂਗਨੀਜ਼ ਦੀ ਘਾਟ ਆ ਜਾਂ ਗੰਧਕ ਦੀ ਘਾਟ ਆ, ਸਾਡੀਆਂ ਕਈ ਜ਼ਮੀਨਾਂ ਵਿੱਚ ਜ਼ਿਆਦਾ ਨਹੀਂ ਆਉਂਦੀ। ਤੇ ਜਿਹੜੀ ਜ਼ਿੰਕ ਦੀ ਘਾਟ ਆ, ਉਹ ਆਮ ਵੇਖਣ ਵਿੱਚ ਆਈ ਆ ਵੀ ਜ਼ਿੰਕ ਕਰਕੇ ਬੂਟੇ ਜਿਹੜੇ ਆ, ਉਹ ਮਧਰਾਪਣ ਆ ਜਾਂਦਾ ਉਹਨਾਂ ਦੇ ਵਿੱਚ ਤੇ ਬੂਟੇ ਜ਼ਿਆਦਾ ਫੈਲਾਅ ਨਹੀਂ ਕਰਦੇ। ਸਾਡੇ ਜਿਹੜੀ ਸਮੱਸਿਆ ਜ਼ਿਆਦਾ ਉਹ ਜ਼ਿੰਕ ਦੀ ਆ, ਤੇ ਜ਼ਿੰਕ ਦੀ ਜਿਹੜੀ ਸਮੱਸਿਆ ਨੂੰ ਹੱਲ ਕਰਨ ਵਾਸਤੇ 0.5, ਅੱਧਾ ਪਰਸੈਂਟ ਜਿਹੜੀ ਜ਼ਿੰਕ ਆ, ਉਹਦੀ ਸਪਰੇਅ ਆਪਾਂ ਨੂੰ ਕਰਨੀ ਚਾਹੀਦੀ 200 ਲੀਟਰ ਪਾਣੀ ਚ ਮਿਲਾ ਕੇ। ਕਹਿਣ ਦਾ ਮਤਲਬ ਵੀ 1 ਕਿਲੋ ਜ਼ਿੰਕ ਤੇ 200 ਲੀਟਰ ਪਾਣੀ ਤੁਸੀਂ ਸਪਰੇਅ ਕਰ ਦਿਓ ਖੇਤ 'ਚ, ਤੇ ਤੁਹਾਡੀ ਸਮੱਸਿਆ ਜੇ ਜ਼ਿੰਕ ਕਰਕੇ ਹੋਏਗੀ ਤੇ ਉਹ ਹੱਲ ਹੋ ਜਾਏਗੀ। ਦੂਜੀ ਜਿਹੜੀ ਜਿਪਸਮ ਕਰਕੇ ਸਮੱਸਿਆ ਵਾ, ਉਹ ਆਪਾਂ ਕੋ ਮਹਿਕਮੇ ਦੇ ਵਿੱਚ ਵੀ ਜਿਪਸਮ ਕਾਫੀ ਆਈ ਆ। ਗੰਧਕ ਦੀ ਸਮੱਸਿਆ, ਦੋ ਬੋਰੀਆਂ ਜਿਹੜੀਆਂ ਵਾ ਉਹ ਜਿਪਸਮ ਦੀਆਂ ਤੁਸੀਂ ਪਾ ਦਿਓ ਤੇ ਜਿਹੜੀ ਗੰਧਕ ਦੀ ਸਮੱਸਿਆ ਸਾਡੇ ਉਹ ਹੱਲ ਹੋ ਜਾਂਦੀ। ਇਹ ਜਿਹੜੀ ਗੰਧਕ ਦੀ ਘਾਟ ਆ ਨਾ, ਇਹ ਜਿਹੜਾ ਪੱਤਾ ਜਦੋਂ ਆਪਾਂ ਦੇਖਦੇ ਆ, ਉੱਪਰੋਂ ਨੋਕ ਤੋਂ ਇਹ ਚਿੱਟਾ ਰਹਿੰਦਾ ਵਾ, ਮਤਲਬ ਸੁੱਕਾ ਸੁੱਕਾ, ਮਤਲਬ ਹਰਾ ਰਹਿੰਦਾ ਵਾ, ਤੇ ਉਸ ਤੋਂ ਥੱਲੇ ਬੰਨੇ ਜਿਹੜਾ ਵਾ ਉਹ ਪੱਤਾ ਉਹ ਥੋੜ੍ਹਾ ਜਿਹਾ ਪੀਲੇਪਣ ਚ ਆ ਜਾਂਦਾ ਵਾ ਤੇ ਉੱਪਰੋਂ ਨੋਕ ਜਿਹੜੀ ਉਹਦੀ ਹਰੀ ਰਹਿਣੀ। ਇਹ ਮੇਨ ਪਛਾਣ ਆ ਇਹਦੇ ਵਿੱਚ ਜੋ ਗੰਧਕ ਦੀ ਆ। ਤੇ 18 ਕਿਲੋ ਬੈਂਜੋਨੇਟ, ਉਹਦੀ ਸਪਰੇਅ ਆਪਾਂ ਕਰ ਸਕਦੇ, ਜਾਂ ਦੋ ਜਿਹੜੀਆਂ ਬੋਰੀਆਂ ਵਾ ਉਹ ਆਪਾਂ ਸੁਪਰ, ਆਪਣੇ ਕੋਲ ਵਾਧੂ ਆਈ ਆ ਜਿਪਸਮ ਐਰਕਾ, ਸਾਰੇ ਡਿਪਾਰਟਮੈਂਟ 'ਚ ਆਈ, ਪੰਜਾਬ ਸਾਰੇ 'ਚ ਆਈ ਆ, ਤੁਸੀਂ ਜਿੱਥੋਂ ਲੈ ਕੇ ਮਰਜ਼ੀ ਤੇ ਉਹ ਦੋ ਬੋਰੀਆਂ ਪਾ ਸਕਦੇ ਹੋ, ਜਾਂ 18 ਕਿਲੋ ਜਿਹੜੀ ਉਹ ਬੈਂਟੋਨਾਈਟ ਸਲਫਰ ਉਹ ਤੁਸੀਂ ਪਾ ਸਕਦੇ ਹੋ।
18 ਕਿਲੋ, ਹਨਾ?
18 ਕਿਲੋ ਦੀ, ਹਾਂਜੀ, ਉਹਦੀ ਬਿਲਕੁਲ ਬਿਲਕੁਲ 18 ਕਿਲੋ ਬੈਂਟੋਨਾਈਟ ਸਲਫਰ ਜਿਹੜੀ ਆ, ਉਹ ਸਲਫੇਟ ਜਿਹੜੀ ਤੁਸੀਂ ਪਾ ਸਕਦੇ ਹੋ, ਉਹ ਇਹਦਾ ਮਤਲਬ ਮੇਨ ਇੱਕ ਹੱਲ ਹੋ।
ਬਹੁਤ ਵਧੀਆ ਤੁਸੀਂ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨੂੰ ਦਿੱਤੀ। ਅੱਜ ਦੇ ਜਿਹੜੇ ਇਸ ਓਪਨ ਖੇਤ ਸਟੂਡੀਓ ਦੇ ਵਿੱਚ ਅਸੀਂ ਆਏ ਆ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਸੀ ਪੀਲੇਪਣ ਦੇ ਕਾਰਨ, ਜਿਹੜੇ ਉਹਨਾਂ ਦੇ ਸਵਾਲ ਸੀ, ਉਹਨਾਂ ਦੇ ਤੁਸੀਂ ਬਹੁਤ ਵਧੀਆ ਜਵਾਬ ਦਿੱਤੇ। ਡਾਕਟਰ ਪਰਮਵੀਰ ਸਿੰਘ ਕਾਹਲੋਂ, ਇਹਨਾਂ ਦਾ ਬੜਾ ਵਧੀਆ ਤਜਰਬਾ ਆ ਤੇ ਕਿਸਾਨ ਵੀਰੋ, ਇਹਨਾਂ ਦੀ ਗੱਲਬਾਤ ਜਿਹੜੀ ਤੁਸੀਂ ਸੁਣੀ ਵੀ ਆ ਤੇ ਸਾਨੂੰ ਪੂਰੀ ਉਮੀਦ ਆ ਕਿ ਇਹਨਾਂ ਦੇ ਜਿਹੜੇ ਤਜਰਬੇ ਆ, ਇਹਨਾਂ ਦੀ ਜਿਹੜੀ ਗੱਲਬਾਤ ਤੋਂ ਜੇ ਤੁਸੀਂ ਕੋਈ ਜੋ ਕੁਝ ਸਿੱਖਿਆ ਵਾ, ਉਹਨੂੰ ਜਿਹੜਾ ਤੁਸੀਂ ਆਪਣੇ ਖੇਤਾਂ ਦੇ ਵਿੱਚ ਆਪਣਾ ਪ੍ਰੈਕਟੀਕਲ ਤੌਰ ਤੇ ਜਦੋਂ ਕਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਲਾਭ ਹੋਏਗਾ। ਇਹ ਸੀਗੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦਾ ਪੀਲੇਪਣ ਦੀ ਸਮੱਸਿਆ ਉੱਤੇ ਅੱਜ ਦਾ ਇਹ ਪੌਡਕਾਸਟ। ਕਿਸਾਨ ਵੀਰੋ, ਉਮੀਦ ਹੈ ਕਿ ਤੁਹਾਨੂੰ ਇਹ ਸਾਡੀ ਗੱਲਬਾਤ ਜਿਹੜੀ ਹੈ ਇਹ ਬਹੁਤ ਪਸੰਦ ਆਈ ਹੋਵੇਗੀ। ਅਗਲੀ ਵਾਰ ਅਸੀਂ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ ਖੇਤੀ ਮਾਹਰ ਨੂੰ ਲੈ ਕੇ ਫਿਰ ਮਿਲਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।